ਸ਼੍ਰੀ ਅਕਾਲ ਜੀ। ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਿਹੜਾ ਤਰਖਾਨ ਮਾਜਰੇ ਤੋਂ ਲੈ ਕੇ ਭਮਾਰਸੀ ਤੱਕ ਦਸ ਕਿਲੋਮੀਟਰ ਦੀ ਜਿਹੜੀ ਇਹ ਸੜਕ ਸੀ, ਰਸਤੇ 'ਚ ਅਸੀਂ ਦੇਖਿਆ ਬੜੀ ਟੁੱਟੀ ਵੀ ਸੀ, ਕਿਤੇ ਟੋਏ ਪਏ ਨੇ। ਸੋ ਬਹੁਤ ਵੱਡੀ ਡਿਮਾਂਡ ਸਾਡੇ ਆਲੇ ਦੁਆਲੇ ਪਿੰਡਾਂ ਦੀ ਸੀ। ਸੋ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇਹ ਜਿਹੜੀ ਦਸ ਕਿਲੋਮੀਟਰ ਦੀ ਸੜਕ ਆ, ਉਹਦਾ ਨਵੀਨੀਕਰਨ ਸਟਾਰਟ ਕੀਤਾ ਹੈ, ਜਿਹਦੇ ਵਿੱਚ ਨੌਂ ਕਰੋੜ ਪਚੱਤਰ ਲੱਖ ਰੁਪਈਆ ਖਰਚਾ ਹੋਣਾ, ਪਲੱਸ ਗਿਆਰਾਂ ਇਕਾਹਠ ਲੱਖ ਰੁਪਈਆ ਜਿਹੜਾ ਪੰਜ ਸਾਲ ਦੀ ਮੇਨਟੇਨੈਂਸ ਦਾ ਹੈ, ਉਹ ਇਲਾਵਾ ਹੈ। ਪੰਜ ਸਾਲ ਦੀ ਮੇਨਟੇਨੈਂਸ, ਨੌਂ ਕਰੋੜ ਪਚੱਤਰ ਲੱਖ ਰੁਪਈਆ ਜਿਹੜੇ ਤੇ ਲੱਗਣਾ। ਅੱਜ ਅਸੀਂ ਆਪਣੇ ਲੋਕਾਂ ਨੂੰ ਸਮਰਪਿਤ ਕਰ ਰਹੇ ਹਾਂ। ਕੰਮ ਸਟਾਰਟ ਹੋਇਆ ਹੁਣ ਕੰਮ, ਔਰ ਸਾਡੇ ਸੇਖੋਂ ਸਾਹਿਬ ਜਿਹੜੇ ਠੇਕੇਦਾਰ ਨੇ, ਬਹੁਤ ਵਧੀਆ ਠੇਕੇਦਾਰ ਆ। ਅਸੀਂ ਇਲਾਕਾ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਨੂੰ ਜਿਹੜੀ ਇਹ ਸੜਕ ਹੈ, ਹੁਣ ਬਹੁਤ ਵਧੀਆ ਤਰੀਕੇ ਨਾਲ ਸੁੰਦਰ ਮਿਲੂਗੀ ਤੁਹਾਨੂੰ। ਇਹ ਤਿੰਨ ਤਿੰਨ ਇੰਚੀ ਅਸੀਂ ਇਹ ਪੀਸੀ ਪਾਵਾਂਗੇ। ਹੁਣ ਸਾਡੇ ਲੋਕਾਂ ਦੀ ਜਿਹੜੀ ਅਸੀਂ ਡਿਮਾਂਡ ਹੈ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੂਰੀ ਕੀਤੀ ਹੈ। ਹੁਣ ਲੋਕਾਂ ਨੂੰ ਟੋਇਆਂ ਦੇ ਵਿੱਚ ਨਹੀਂ ਜਾਣਾ ਪੈਣਾ, ਵਧੀਆ ਫਸਟ ਕਲਾਸ ਸੜਕ ਮਿਲੂਗੀ। ਇਸ ਲਈ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।